ਸਮਰਾਲਾ ਇਲਾਕੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਚੋਰੀਆਂ ਦੀਆਂ ਸਰਗਰਮੀਆਂ ਸਿਖਰਾਂ ਤੇ ਚੱਲ ਰਹੀਆਂ ਹਨ ਅਤੇ ਪੁਲਿਸ ਦੀਆਂ ਨਾਕਾਮੀਆਂ ਵੀ ਸਿਖਰਾਂ ਤੇ ਪੁੱਜੀਆਂ ਹੋਈਆਂ ਹਨ ਜਿਸ ਕਾਰਨ ਆਮ ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ ਪਹਿਲਾਂ ਹੋਈਆਂ ਚੋਰੀਆਂ ਨੂੰ ਪੁਲਿਸ ਅਜੇ ਸੁਝਾ ਵੀ ਨਹੀਂ ਪਾਉਂਦੀ ਕਿ ਚੋਰ ਅਗਲੀ ਦਸਤਕ ਦੇ ਕੇ ਪੁਲਿਸ ਲਈ ਨਵਾਂ ਚੈਲੰਜ ਖੜਾ ਕਰ ਜਾਂਦੇ ਹਨ ਜੀ ਨਾਮ ਸੁਖ ਮੇਰਾ ਨਾਮ ਸੁਖਵੀਰ ਸਿੰਘ ਹੈ ਜੀ ਤੇ ਮੈਂ ਕਰਨ ਹਸਪੀਟਲ ਦੇ ਵਿੱਚ ਕੰਮ ਕਰਨਾ ਲੈਬੋਰੀ ਦਾ ਕੰਮ ਕਰਦਾ ਤੇ ਕੀ ਗੱਲ ਤੁਹਾਨੂੰ ਸਰ ਮੇਰੀ 23 ਤਰੀਕ ਨੂੰ ਚੋਰੀ ਹੋਈ ਸੀ ਘਰੇ 23 ਤਰੀਕ ਨੂੰ ਮਾਰਨਿੰਗ ਜਦੋਂ ਸੀ 4 ਵਜੇ ਠੇ ਉਹਦੋਂ ਸੀ ਪੁਲਿਸ ਇਨਫੋਰਮੇਸ਼ਨ ਦਿੱਤੀ ਸੀ ਕਿ ਸਾਡੇ ਘਰੇ ਰਾਤ ਨੂੰ ਚੋਰੀ ਹੋਈ ਆ 23 ਤਰੀਕ ਤੋਂ ਲੈ ਕੇ ਹੁਣ ਤੱਕ ਨੂੰ ਸਾਡੇ ਕੋਈ ਵੀ ਕਿਸੇ ਤਰ੍ਹਾਂ ਦੀ ਸੰਗਾਈ ਨਹੀਂ ਹੋਈ ਸੋ ਕੀ ਕੀ ਲੱਗੇਗਾ ਸਰ ਮੇਰਾ 4.5 ਲੱਖ ਕੈਸ਼ ਸੀਗਾ ਤੇ ਮੇਰਾ 2.5 ਤੋਂ 3 ਟੋਲੇ ਸੋਨਾ ਸੀ ਵੀ ਘਰੇ ਜਿਹੜਾ ਪਿਆ ਸੀ ਤੇ ਉਹ ਸਾਰਾ ਸਮਾਨ ਲੱਗੋ 45 ਦੀ ਗੱਲ ਕਰੀਏ ਤੇ ਤੁਸੀਂ ਥਾਣੇ ਕਿੰਨੀ ਵਾਰੀ ਗਏ ਆ ਤੇ ਕੀ ਕਹਣਾ ਚਾਹੋਗੇ ਥਾਣੇ ਸਰ ਅਸੀਂ ਕਾਫੀ ਘੜੇ ਲੱਗੇ 8-10 ਵਜੇ ਲੱਗੇ ਆ ਸਾਰੀ ਇਨਫੋਰਮੇਸ਼ਨ ਵੀ ਦਿੱਤੀ ਹੋਈ ਆ ਥਾਣੇ ਔਰ ਅਸੀਂ ਉਸ ਦਿਨ ਤੋਂ ਲੈ ਕੇ ਮਹੀਨੇ ਦੇ ਵਿੱਚੋਂ ਜਿੰਨੇ ਸੀਸੀਟੀਵੀ ਕੈਮਰੇ ਸੀ ਸਾਡੇ ਬਾਹਰੋਂ ਤੱਕ ਦੇ ਉਹ ਅਸੀਂ ਆਪखुद ਕੱਢ ਕੇ ਸਾਰੀ ਫੁਟੇਜ ਵੀ ਦਿੱਤੀ ਪੁਲਿਸ ਵਾਲਿਆਂ ਨੂੰ ਤੇ ਉਹਦੇ ਵਿੱਚ ਬਾਈਕ ਹੈ ਜਿਹੜਾ ਮਹੱਲੇ ਤੋਂ ਨਿਕਲਦਾ ਅੱਗੇ ਤੋਂ ਅੱਗੇ ਲੈ ਕੇ ਕਾਮਿਆਂ ਦੇ ਵਿੱਚ ਅਸੀਂ ਬਾੜੋਂ ਤੱਕ ਟ੍ਰੇਸ ਕੀਤਾ ਬਟ ਉਸਤੇ ਵੀ ਹਜੇ ਤੱਕ ਕੋਈ ਸਾਨੂੰ ਕੋਈ ਰਿਸਪਾਂਸ ਨਹੀਂ ਮਿਲਿਆ ਉਹਦੇ ਘਰ ਨੂੰ ਲੱਗੀ ਕਹਿਣਾ ਮੇਰੇ ਹਾਂ ਉਹ ਆਹ ਗੇਸੀਜੀ ਪੁਲਿਸ ਸਟੇਸ਼ਨ ਗੱਲ ਹੋਈ ਸੀ ਉਹਨਾਂ ਨਾਲ ਤੇ ਉਹ ਕਹਿ ਰਹੇ ਆ ਕਿ ਅਸੀਂ ਕਰ ਰਹੇ ਆਂ ਇਹ ਤੁਹਾਡੀ ਕਾਰਵਾਈ ਬਟ ਹਜੇ ਕੋਈ ਕੋਈ ਪੋਜ਼ਟਿਵ ਸਾਨੂੰ ਰਿਸਪਾਂਸ ਨਹੀਂ ਮਿਲਿਆ ਸਰ ਇਹ ਤਰੀਕ ਪੜਾ ਕੇ ਹੁੰਦਾ ਉਹ ਇੰਨਾ ਟਾਈਮ ਹੋ ਗਿਆ ਕਿ ਲਮਢੀ ਆ ਬਿਲਕੁਲ ਸਰ ਕੋਈ ਨਾ ਕੋਈ ਰੀਜ਼ਨ ਹੈ ਸਰ ਕੋਈ ਬਿਲਕੁਲ ਵੀ ਸਾਡੇ ਮਤਲਬ ਕੋਈ ਸਾਨੂੰ ਰਿਸਪੌਂਸ ਹੀ ਨਹੀਂ ਮਿਲਿਆ ਫਸਟ ਵੀ ਸਰ ਅੰਦਰ ਤੇ ਜਿਵੇਂ ਸਰ ਮੰਗੇ ਹੈ ਕਿ ਇਹ ਤਾਂ ਚੋਰਾ ਨੂੰ ਹੌਸਲਾ ਚੋਰਾ ਦਾ ਜਿਹੜਾ ਹੈਗਾ ਉਹ ਬਲੰਦ ਹੋ ਰਿਹਾ ਤੇ ਸ਼ਹਿਰ ਦੇ ਵਿੱਚ ਹੋਰ ਵੀ ਚੋਰੀਆਂ ਸਭ ਤੋਂ ਬਾਅਦ ਤਿੰਨ ਚੋਰੀਆਂ ਹੋ ਚੁੱਕੀਆਂ ਨੇ ਤੇ ਜੇ ਇਹਨਾਂ ਨੂੰ ਪਹਿਲਾਂ ਹੀ ਨਾ ਅੱਖ ਪਾਈ ਜਾਵੇ ਸਰ ਕਿਸੇ ਹੋਰ ਦਾ ਚਲੋ ਨੁਕਸਾਨ ਜਿਹੜੇ ਹੋਰ ਹੋ ਚੁੱਕੇ ਨੇ ਪਹਿਲਾਂ ਅੱਗੇ ਬਚਾਇਆ ਜਾ ਸਕਦਾ ਨੁਕਸਾਨ ਕਿਸੇ ਪਰ ਇਹਨਾਂ ਤੇ ਕਾਰਵਾਈ ਬਣਦੀ ਹੈ ਜੀ ਕਰਨੀ ਠੀਕ ਹੈ ਨਾਮ ਮੇਰਾ ਨਾਮ ਕਨਾਲ ਹੈ ਜੀ ਤੇ ਕੀ ਹੈਗਾ ਮਾਮਲਾ ਮਾਮਲਾ ਇਦਾਂ ਜੀ ਪਿਛਲੇ ਮਹੀਨੇ 6 ਤਰੀਕ ਨੂੰ ਆਪਣੇ ਚੋਰੀ ਹੋਈ ਸੀ ਘਰੇ ਜੀ ਅਸੀਂ ਗਏ ਹੋਏ ਸੀਗੇ ਬਾਹਰ ਮੇਰੇ ਮਾਮਾ ਦੀ ਡੈਥ ਹੋ ਗਈ ਆਉਂਦਿਆਂ ਨੂੰ ਸਾਰਾ ਕੁਝ ਜਾਣੀ ਜਿੰਦੇ ਜਿੰਦੇ ਪੱਟੇ ਪਈ ਲੋਕਰ ਪੱਟੇ ਪਈ ਸੀ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਹੈਗੀ ਰੋਜ਼ ਚੋਰੀਆਂ ਦੇਖਦੇ ਆ ਸੁਣਦੇ ਆ ਪਰ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ ਕਿਸੇ ਵੀ ਤਰ੍ਹਾਂ ਦੀ। ਉਹ ਲੋਕ ਕੀ ਕੀ ਲੈ ਗਏ ਤੁਹਾਡੇ ਘਰੋਂ? ਸਾਢੇ ਕਰੋ ਜੀ 5-5.5 ਟੋਲੇ ਦੇ ਕਰੀਬ ਦਾ ਸੋਨਾ ਹੀ ਸੀਗਾ ਜੀ। ਚਾਂਦੀ ਦੇ ਸਿੱਕੇ ਸੀਗੇ ਕੱਤ ਅੱਠ ਤੇ ਚਾਂਦੀ ਦੀ ਝਾਂਜਰਾਂ ਸੀਗੀਆਂ। ਕੁਝ ਨਹੀਂ ਮਿਲਿਆ ਨਾ ਕੋਈ ਕਾਰਵਾਈ ਹੋਈ ਹੈ ਜੀ ਸਮਾਰਕ। ਥਾਣੇ ਜਾ ਜਾ ਕੇ ਵੀ ਠੱਗ ਗਏ। 1 ਮਹੀਨੇ ਤੋਂ ਉੱਪਰ ਹੋ ਗਿਆ ਤੁਸੀਂ ਕਹਿ ਰਹੇ ਹੋ। ਹਾਂ ਜੀ। ਕੀ ਕਹਣਾ ਪੁਲਿਸ ਨੂੰ ਮਿਲੇ ਹੋਗੇ? ਮੈਂ ਇਹ ਜਾਣਦੇ ਆ। ਕਹ ਦਿੰਦੇ ਆ ਵੀ ਆਜੋ ਸ਼ਾਮ ਨੂੰ ਆਜੋ ਦੁਪਹਿਰੇ ਆਜੋ ਬਸ ਇਦਾਂ ਆਖ ਜੇ ਜਾਣੀ ਜਾ ਜਾ ਤੇ ਉਹ ਕੰਮ ਕਰੀਏ ਜਾਂ ਉੱਥੇ ਜਾਈਏ ਬਾਰ ਬਾਰ ਵੀ ਬਾਈ ਦਿਨ ਲਗਾਤਾਰ ਜਾਂਦੇ ਰਹੇ ਆ ਸ਼ਾਮ ਨੂੰ ਆਜੋ ਪਰਸੋਂ ਨੂੰ ਆਜੋ ਕੱਲ ਨੂੰ ਆਜੋ ਕੋਈ ਗੱਲ ਕੋਈ ਕਾਰਵਾਰੀ ਨਹੀਂ ਹੋਈ ਜੀ ਹਾਂ ਜੀ ਰਸ਼ਪਾਲ ਨੇ ਕਹਿੰਦੇ ਆਮਣਾਟੋ ਗੈਰੇਜ ਅੱਛਾ ਜੀ ਪ੍ਰਸ਼ਾਦ ਨੂੰ ਆਮ ਲਾ ਜਿਹੜਾ ਤੁਹਾਡੇ ਕੋਲ ਬੌਂਡ ਜਿਆ ਦੇਖੋ ਯਾਰ ਚੋਰੀ ਹੁਣ ਫੇਰ ਹੋ ਗਈ ਪਹਿਲਾਂ ਸਾਡੇ 1 ਮਹੀਨੇ ਦੋ ਦੋ ਵਾਰ ਚੋਰੀ ਹੋ ਗਈ ਚੌਥੇ ਮਹੀਨੇ 17 ਤਰੀਕ ਨੂੰ ਫੇਰ 28 ਨੂੰ ਕਿ ਲੈ ਕੇ ਬੈਟਰੀਆਂ ਲੈ ਗਈ ਸਾਰੀਆਂ ਬੈਟਰੀਆਂ ਗੱਡੀਆਂ ਦੇ ਵਿੱਚੋਂ ਵੀ ਕੱਢ ਕੇ ਲੈ ਗਈ ਬੈਟਰੀਆਂ ਮੋਟਰਸਾਈਕਲਾਂ ਦੇ ਵਿੱਚੋਂ ਵੀ ਕੱਢ ਕੇ ਲੈ ਗਈ ਕੋਠੇ ਉੱਪਰ ਦੀ ਆ ਕੇ ਨਾ ਅੰਦਰ ਉਤਰ ਗਏ ਜੰਦੇ ਲੱਗੇ ਉਹਨੇ ਸਾਡੇ ਪੂਰੇ ਪਿੱਛੇ ਦੀ ਗੇਟ ਤੋੜ ਕੇ ਬੈਟਰੀਆਂ ਲੈ ਗਏ ਸਾਰੀਆਂ ਕੱਢ ਕੇ ਆ ਹੁਣ ਇਹਨਾਂ ਦਾ ਇਹੀ ਲੱਗਿਆ ਜੀ ਆ ਦੇਖੋ ਚੋਰੀ ਹੋ ਗਈ ਨਾਲੇ ਨਹੀਂ ਗੱਲ ਕਰੀਏ ਤੁਸੀਂ ਜਦੋਂ ਚੋਰੀ ਹੋਈ ਹੈ ਤਾਂ ਬਲਾਹ ਦਿੱਤੀ ਮੈਂ ਬਲਾਹ ਦਿੱਤੀ ਆ ਜੀ ਦੋ ਵਾਰ ਬਲਾਹ ਦੇ ਗਿਆ ਕੀ ਕਰ ਵਈ ਹੋਈ ਆ ਉਹ ਢੇੜਾ ਮਾਰ ਕੇ ਚਲੇ ਗਏ ਬਸ ਬਾਅਦ ਵਿੱਚ ਕੋਈ ਦੱਸਿਆ ਨਹੀਂ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਉਹਦੀ ਇੱਕ ਦੋ ਬੰਦੇ ਵੀ ਦੱਸੇ ਨੇ ਵੀ ਇਹਨਾਂ ਦੇ ਛਾਕਾ ਸਾਨੂੰ ਕੋਈ ਨਹੀਂ ਫੜਿਆ ਕੁਝ ਨਹੀਂ ਕਰਿਆ ਹਾਂ ਜੀ ਨਾਮ ਦੱਸੋ ਮੇਰਾ ਨਵੀਨ ਕੁਮਾਰਾ ਜੀ ਇੱਕ ਹੀ ਮਾਮਲਾ ਆ ਗਿਆ ਸਰ ਜੀ ਮਾਮਲਾ ਰਾਤੀ ਤਕਰੀਬਨ 1:00 ਵਜੇ ਮੈਨੂੰ ਚੌਕੀਦਾਰ ਦਾ ਫੋਨ ਆਇਆ ਜੀ ਵੀ ਚੋਰ ਤੁਹਾਡੇ ਏਸੀ ਦੀ ਤਾਰਾ ਚੋਰੀ ਕਰ ਰਹੇ ਨੇ ਮੈਂ ਮੌਕੇ ਤੇ ਗੱਡੀ ਚੱਕ ਕੇ ਨਾਲ ਦੀ ਨਾਲ ਪਹੁੰਚ ਗਿਆ ਜੀ ਤਿੰਨ ਬੰਦੇ ਸੀਗੇ ਜੀ ਉਹਨਾਂ ਵਿੱਚ ਦੋ ਭੱਜ ਗਏ ਜੀ ਇੱਕ ਬੰਦਾ ਉਸ ਮੌਕੇ ਤੇ ਕਾਬੂ ਕਰ ਲਿਆ ਜੀ ਜਿਹਨੂੰ ਕਲੇਸੇ ਹਵਾਲੇ ਕਰ ਦਿੱਤਾ ਜੀ। ਕੌਣ ਜਿਹੜਾ ਕੋਸ਼ਿਸ਼ ਲੱਗ ਕੇ। ਜੂਰਾ ਸਿੰਘ ਵੀ ਇੱਕ ਏਐਸਆਈ ਵਿਜੇ ਸੀ। ਇਹ ਗੱਲ ਕਰੀਏ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਸੀ। ਸਰ ਬਾਹਰ ਇੱਕ ਏਸੀ ਦਾ ਆਊਟਰ ਲੱਗਿਆ ਹੋਇਆ ਸੀਗਾ। ਪਹਿਲਾਂ ਉਹਨਾਂ ਨੇ ਪਿੱਛੇ ਆ ਕੇ ਕੈਮਰੇ ਦੀ ਤਾਰਾ ਵੱਢ ਦਿੱਤੀਆਂ ਜੀ। ਉਦੋਂ ਉਹ ਏਸੀ ਦੀ ਤਾਰਾ ਪਾਈਪਾਂ ਵੱਢ ਗਏ। ਉਸ ਪਾਈਪਾਂ ਨੂੰ ਆਊਟਰੋਂ ਖਿੱਚੀ ਰਹੇ ਸੀਗੇ ਜੀ। ਜੋ ਮੌਕਾ ਦਿੱਸੇ ਪਾ ਲਏ। ਕੋਸ਼ਿਸ਼ ਹਾਂਜੀ। ਹੁਣ ਕੀ ਮੰਗ ਕਰਦੇ ਨੇ ਤੁਸੀਂ? ਅਸੀਂ ਮੰਗ ਇਹ ਕਰਦੇ ਆ ਵੀ ਇਹ ਜੀ ਦਾ ਡਰਾਮ ਦੇ ਕੋ ਜਿਹੜਾ ਚੱਲ ਰਿਹਾ ਸਿਸਟਮ ਅਸੀਂ ਰਾਤ ਨੂੰ ਸੌਂ ਜਾਂਦੇ ਆਂ ਜਗਦੇ ਬਾਹਰ ਜਾਂਦੇ ਆਂ ਇੱਕ ਸੇਫਲੀ ਹੋਣਾ ਚਾਹੀਦਾ ਜੀ ਜੀ ਨਾਮ ਮੈਂ ਅਜੀ ਹਜੇ ਪ੍ਰੈਸ਼ਰ ਕਨਸ਼ਾਮ ਮੈਡੀਕਲ ਉਲਫਤਾ ਸਾਹਮਣੇ ਸਮਰਾਲਾ ਤੇ ਕੀ ਮਾਮਲਾ ਹੈਗਾ ਜੀ ਮਾਮਲਾ ਹੈ ਜੀ ਰਾਤ ਤਕਰੀਬਨ 1 ਵਜੇ ਇਹਨਾਂ ਨੂੰ ਫੋਨ ਆਇਆ ਚੌਂਕੀਦਾਰ ਦੋ ਅਸ਼ੋਕ ਕੁਮਾਰ ਜੀ ਨੂੰ ਨਵੀਨ ਜੀ ਨੂੰ ਕਿ ਇਹਨਾਂ ਦੇ ਤਾਰਾਂ ਏਸੀ ਦੇ ਵੱਢ ਰਹੇ ਨੇ ਇਹ ਪਹੁੰਚੇ ਮੌਕੇ ਤੇ ਮੈਂ ਵੀ ਇੱਥੇ ਆਇਆ ਤਾਂ ਇਹਨਾਂ ਨੇ ਇੱਕ ਬੰਦਾ ਕਾਬੂ ਕੀਤਾ ਤੇ ਦੋ ਭੱਜ ਗਏ ਸਾਡੀ ਇਹ ਮੰਗ ਹੈ ਵੀ ਇਹ ਜਿਹੜੇ ਦੋ ਬੰਦੇ ਨੇ ਇਹ ਵੀ ਇੱਥੇ ਸਾਹਮਣੇ ਆਣੇ ਚਾਹੀਦੇ ਨੇ ਤੇ ਸਾਡੀ ਤਦਬੀਸ਼ ਪੰਗੀਤਰਾ ਕਰਨ ਤੇ ਜਿਹਦੇ ਨਾਲ ਇਹ ਜਿਹੜਾਈ ਤੱਕ ਪਤਾ ਚੱਲੇ ਵੀ ਇਹ ਚੋਰ ਜਿਹੜੇ ਨੇ ਪਹਿਲੀ ਵਾਰ ਕਰ ਰਹੇ ਨੇ ਜਾਂ ਇਹ ਸ਼ੁਰੂ ਤੋਂ ਕਰਦੇ ਆਦੇ ਸਾਮਹਰੇ ਦੀ ਜਿਹੜੀ ਸੇਫਟੀ ਸਿਕਿਉਰਿਟੀ ਇਹ ਸਾਡੀ ਸਾਡੀ ਪੁਲਿਸ ਦੇ ਸਹਾਰੇ ਆ ਤਾਂ ਅਸੀਂ ਚਾਹੁੰਦੇ ਹਾਂ ਰਿਕੁਐਸਟ ਕਰਦੇ ਹਾਂ ਪੁਲਿਸ ਮੁਲਾਜ਼ਮਾਂ ਤੋਂ ਵੀ ਵੱਧ ਤੋਂ ਵੱਧ ਜਾਂਚ ਕਰਕੇ ਸਾਨੂੰ ਸੇਫ ਤੇ ਸੇਫਟੀ ਦੀ ਉਹ ਆਸ਼ਵਾਸਨ ਦੇਵੇ ਜੀ ਗੱਲ ਕਰੀਏ ਜੇਰੀ ਤਾਂ ਕੁਝ ਨਹੀਂ ਹੋਇਆ ਚੋਰੀ ਨਹੀਂ ਹੋਇਆ ਪਰ ਅਟੈਂਪਟ ਟੂ ਚੋਰੀ ਚੋਰੀ ਕੋਈ ਗੱਲ ਹੈ ਜੀ ਜਦੋਂ ਹੁਣ ਫੜ ਲਿਆ ਚੋਰੇ ਤਾਂ ਕਿਸਮਤ ਸਾਡੀ ਸੀ ਜਾਂ चौकीदार ਦੀ ਹਿੰਮਤ ਸੀ ਜਿਹਨੇ ਕੀਤਾ ਜਿਹੜਾ ਬੈਠਾ ਸੀ ਜਾਗਦਾ ਸੀ ਜਿਹੜਾ ਜਿੰਨੇ ਫੜ ਲਿਆ ਚੋਰ ਫੜਵਾਇਆ ਚੋਰ ਹੁਣ ਥੋੜੀ ਮੰਨ ਵੀ ਜਿਹੜੇ ਦੋ ਭੱਜੇ ਨੇ ਉਹਨਾਂ ਨੂੰ ਵੀ ਕਾਬੂ ਕੀਤਾ ਜਾਦਾ ਹਾਂਜੀ ਤੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਨੂੰ ਪੁੱਛ ਕੇ ਕੀਤਾ ਹਾਂਜੀ ਬੁਲਾਇਆ ਜੀ ਹੁਣ ਜਾ ਰਹੇ ਹਾਂ ਅਸੀਂ ਉਹਨਾਂ ਕੋਲ ਠੀਕ ਕਾਬੂ ਕਰਕੇ ਦੋ ਨਾਲ ਦੇ ਦਿੰਦੇ ਭੱਜੇ ਨੇ ਕਿਉਂਕਿ ਕਿਹੜਾ ਦੋਨੇ ਜਿਹੜਾ ਹੈਗਾ ਜਿਹੜਾ ਕਰਮ ਇਹ ਜੀ ਰਾਤ ਨੂੰ ਸਾਨੂੰ ਇਨਫੋਰਮੇਸ਼ਨ ਦੇ ਪੀਸੀ ਨੇ ਦੁਕਾਨਦਾਰ ਅਨੇਕੀ ਜਿਹੜਾ ਏਸੀ ਦਾ ਆਊਟਰ ਯੂਨਿਟ ਚੋਰੀ ਕਰਦੇ ਆ ਇਹਨਾਂ ਨੇ ਕਾਬੂ ਕੀਤਾ ਤਿੰਨ ਬੰਦੇ ਸੀਗੇ ਉਹਨਾਂ ਨੇ ਇੱਕ ਇਹਨਾਂ ਦੇ ਹੱਥ ਆਇਆ ਦੋ ਫਰਾਰ ਹੋ ਗਏ ਨੇ ਤੇ ਬਾਕੀ ਅਸੀਂ ਇਹਦੇ ਰਾਹੀਂ ਅਮਰ ਪੁਛਗਛ ਕਰ ਰਹੇ ਆ ਹੁਣ ਦਰ ਉਹਨਾਂ ਛੇਤੀ ਕਾਬੂ ਕਰਨਾ ਅੱਜ ਗੱਲ ਕਰੀ ਜਿਹੜੇ ਟਾਈਮ ਤੋਂ ਕੋਈ ਨਹੀਂ ਆਉਂਦਾ ਨੇ ਤੇ ਉਹਦੇ ਬਾਰੇ ਸਰ ਕੀ ਜਾਂਚ ਕਰਦੇ ਆ ਕਿ ਹੁਣ ਤਾਂ ਕੋਈ ਆਇਆ ਵੀ ਕਾਬੂ ਨਹੀਂ ਅੱਜ ਲੈ ਜੀ ਤੁਹਾਨੂੰ ਲੀਡ ਮਿਲੀ ਹੈ ਜੀ ਇੱਕ ਜਿਹੜੇ ਅੰਬੇਜਰ ਕੋਲੋਂ ਇਹ ਰਿਪੋਰਟ ਹੋਈ ਸੀ ਔਰ ਰਾਤ ਨੂੰ ਸਪੈਸ਼ਲ ਨਾਕਾ ਬੰਦੀ ਤੇ ਇਲਾਕਾ ਗਸ਼ਤ ਵਾਸਤੇ ਟੀਮਾਂ ਲਾ ਦਿੱਤੀਆਂ ਨੇ ਅਸੀਂ ਜਲਦੀ ਇਰੇਕੇ ਮੁਕੇਲ ਖਤਮ ਸੱਤ ਮਿੰਟ ਦਾ ਕਾਰਨ ਵੀ ਨਵਰੀ ਘਟਾਉਣ ਲਈ ਕੀ ਹੈਗਾ ਜਿਹੜਾ ਜਿਸਕੇ ਨਹੀਂ ਹੋ ਰਿਹਾ ਨਹੀਂ ਨਹੀਂ ਜੇ ਕੋਈ ਗੱਲ ਨਹੀਂ ਹੈ ਮੈਂ ਤੁਹਾਨੂੰ ਦੱਸਿਆ ਜਿੱਦਾਂ ਕਿ ਸਪੈਸ਼ਲ ਟੀਮਾਂ ਨਾਕਾ ਬੰਦੀ ਸਾਡੀ ਹਿੱਡੋ ਚੌਕੀ ਸਾਹਮਣੇ ਦਿੱਲੀ ਆਪਣੇ ਸੰਵਾਲੇ ਮੇਨ ਚੌਕ ਲੱਗਦੀ ਹੈ ਔਰ ਸਪੈਸ਼ਲ ਟੀਮਾਂ ਇਲਾਕਾ ਗਸ਼ਤ ਨੂੰ ਲਾ ਦਿੱਤੀਆਂ ਨੇ ਪ੍ਰਾਪਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز